ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Harf Punjab TV ਤੇ ਗੱਲ ਕਰਾਂਗੇ ਸਮਾਜ ਸੇਵੀ ਲੱਖਾ ਸਿਧਾਣਾ ਨੂੰ ਲੈ ਕੇ, ਜਿਹੜੇ ਕਿ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਪਹੁੰਚੇ। ਜਦੋਂ ਹਸਪਤਾਲ ਵਿੱਚ ਪਹੁੰਚੇ ਤਾਂ ਉੱਥੋਂ ਦਾ ਮਾਹੌਲ ਦੇਖ ਕੇ ਉਹ ਬੋਲਣ ਤੋਂ ਨਾ ਰਹੇ। ਜੀ ਹਾਂ, ਦੱਸ ਦਈਏ ਕਿ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਦੇਖਿਆ ਗਿਆ ਕਿ ਜਿਹੜੇ ਮਰੀਜ਼ ਨੇ ਉਹ ਪੱਖੀਆਂ ਝੱਲਦੇ ਨਜ਼ਰ ਆਏ। ਸਾਰੇ ਏਸੀ ਖਰਾਬ ਸੀ, ਗਰਮੀ ਦੇ ਵਿੱਚ ਮਰੀਜ਼ ਤੜਫ ਰਹੇ ਸੀ। ਜਿਸ ਦੌਰਾਨ ਇਸ ਦੀ ਵੀਡੀਓ ਬਣਾਈ ਗਈ ਤਾਂ ਲੱਖਾ ਸਿਧਾਣਾ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਟਾਰਗੇਟ ਕੀਤਾ ਗਿਆ ਕਿ ਰੈਲੀਆਂ ਦੇ ਉੱਤੇ ਪੰਜ ਪੰਜ ਕਰੋੜ ਰੁਪਏ ਦਾ ਖਰਚਾ ਕੀਤਾ ਜਾਂਦਾ ਹੈ, ਪਰ ਹਸਪਤਾਲਾਂ ਦੇ ਵਿੱਚ ਮਰੀਜ਼ ਤੜਫ ਰਹੇ ਨੇ, ਮਰੀ ਜਾਂਦੇ ਨੇ, ਇਹਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਆਓ ਦੇਖਦੇ ਹਾਂ।
ਤੁਸੀਂ ਮਰੀਜ਼ਾਂ ਦਾ ਹਾਲ ਦੇਖੋ, ਕੀਮੋ ਲੱਗੀ ਆ ਮਰੀਜ਼ਾਂ ਦੇ, ਬੁਰਾ ਹਾਲ ਹੈ, ਬਿਲਕੀ ਜਾਂਦੇ ਆ। ਇੱਕ ਵੀ ਏਸੀ ਚੱਲਦਾ ਦਿਖਾ ਦੋ, ਤੁਹਾਡੇ ਦਸ ਏਸੀ ਲੱਗੇ ਹੋਏ। ਕਿ ਜਿਹੜੀਆਂ ਐਕਸਪਾਇਰ ਡੇਟ ਦੀਆਂ ਦਵਾਈਆਂ ਚਾੜੀ ਜਾਂਦੇ ਹੋ, ਇਹ ਇਹ- ਇਹਦੇ ਜਿਹੜੇ ਪਿਛਲੇ, ਚਲੋ ਨਹੀਂ, ਅਸੀਂ ਸਟੇਟਮੈਂਟ, ਅਸੀਂ ਕੋਈ ਹਵਾ ਅਸੀਂ ਕੋਈ ਹਵਾ ਸਟੇਟਮੈਂਟ ਨਹੀਂ ਦੇ ਰਹੇ।
ਇਸ ਤਰ੍ਹਾਂ ਦੀਆਂ ਸਟੇਟਮੈਂਟ ਜੇ ਤੁਸੀਂ ਦਿਓਗੇ ਤਾਂ ਦੇਖੋ ਆ ਕੀ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ, ਕੋਈ ਇਹੋ ਜਿਹਾ ਗਲਤ ਹੋਵੇ।
ਨਹੀਂ, ਅਸੀਂ ਕੋਈ ਇੱਧਰ ਦੀ ਉੱਧਰ ਖਰਚਾ ਕਰ ਰਹੇ ਹਾਂ ਤੇ ਜੇ ਮੈਂ ਕਹਿੰਦਾ ਪੰਜ ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਯਾਰ।
ਕਹਿੰਦਾ ਨਹੀਂ ਹੈ।
ਜਾਂ ਤੋਂ ਏਸੀ ਦੇਖ ਸੜੇ ਹੀ ਪਏ ਸੀ ਤਾਂ
ਚੱਲਦੇ ਨਹੀਂ ਆਵੇ ਇੱਧਰ।
ਇੰਨੀ ਗਰਮੀ ਆ, ਉਹ ਕੈਂਸਰ ਦਾ ਮਰੀਜ਼ ਆ ਤੇ ਉੱਤੋਂ ਏਸੀ ਦਾ ਬਾਹਰ ਹਾਲ ਆ।
ਇਹ ਖੜੇ ਖੜੇ ਖੜੀ ਲਾਈਟ ਕਰਦੇ
ਭਗਵੰਤ ਮਾਨ ਕਹਿੰਦਾ ਅਸੀਂ
ਆ ਵੇਖ ਲਓ ਵਿਚਾਰ ਦਾ ਵਾਲ ਵੇਖ ਕੀ ਹਾਲ ਆ, ਤੂੰ ਹੋਰ ਕੀ ਦਾ ਕਰਨੀ ਹੈ ਠੀਕ ਪਰ
ਆ ਦੇਖ ਲਓ, ਕੈਂਸਰ ਦੇ ਵਿਚਾਰੇ ਮਰੀਜ਼ ਆ ਤੇ ਪੱਖੀਆਂ ਝੱਲੀ ਜਾਂਦੇ ਆ। ਹਾਲਾਤ ਦੇਖ ਲਓ। ਆ ਬੇਬੇ, ਚੱਲਦੇ ਆ ਏਸੀ?
ਨਹੀਂ ਬੋਲੋ ਮੜਾ ਨਹੀਂ ਚੱਲਦਾ ਇਹ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਲੱਖਾ ਸਿੰਘ ਸਿਧਾਣਾ।
ਹਾਂ, ਅਸੀਂ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਸਾਰੇ ਖਰਾਬ ਆ ਜੀ।
ਹੈਂ, ਸਾਰੇ ਬੰਦ ਆ, ਮੈਂ ਦੇਖਿਆ ਸਾਰੇ ਹੀ ਬੰਦ ਨੇ, ਕੋਈ ਏਸੀ ਨਹੀਂ ਚੱਲਦਾ ਇੱਥੇ।
ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ। ਔਰ ਮੈਨੂੰ ਯਾਦ ਆ, ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਇੱਥੋਂ ਦੇ ਪ੍ਰਬੰਧਨ 'ਚ? ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਮਹੱਲਾ ਕਲੀਨਿਕ, ਮਹੱਲਾ ਮਹੱਲਾ ਕਲੀਨਿਕ ਖੋਲਣ ਦਾ ਕੀ ਫਾਇਦਾ?
ਆਹ ਦੇਖੋ ਵਿਚਾਰੇ ਆ ਸਾਰੇ ਕੀਮੋ ਵਾਲੇ ਮਰੀਜ਼ ਆ।
ਨਾਲੇ ਮਹੱਲਾ ਕਲੀਨਿਕ ਜਿਹੜਾ ਦੌਰਾ ਕਹਿ ਰਹੇ ਮਹੀਨਾ ਮਹੱਲਾ ਕਲੀਨਿਕ, ਇੱਥੇ ਤਾਂ ਡਾਕਟਰ ਪੂਰੇ ਨਹੀਂ, ਕੋਈ ਸੁਵਿਧਾ ਨਹੀਂ ਦੇ ਰਹੇ ਲੋਕਾਂ ਨੂੰ।
ਆ ਮਹੱਲਾ ਕਲੀਨਿਕ ਖੋਲਤੇ ਜੀ, ਆਈ ਸਿਹਤ ਸਹੂਲਤ ਆਏ ਕਰਦੇ ਆ, ਉਹ ਕਰ ਡਾਕਟਰ ਸਾਹਿਬ
ਅਸੀਂ ਐਂ ਕਰ
ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ, ਇਹਨਾਂ ਨੂੰ ਕਰ ਲਓ ਕੁਛ।
ਤੁਸੀਂ ਦੱਸੋ
ਤਿੰਨ ਵਾਰ ਬਲੱਡ ਵੱਧਦਾ ਜਾਂਦਾ
ਮਰੀਜ਼ਾਂ ਦਾ।
ਤੇਰਾ ਵੱਧਦਾ ਦਾ ਉੱਪਰ।
ਅੱਛਾ,
ਫਿਰ ਬੋਤਲ ਬੰਦ ਕਰੀ ਦੀ ਏ, ਬਲੱਡ ਦਾ ਟੀਕਾ ਲਾ ਕੇ ਫਿਰ ਉਹ ਅੱਧਾ,
ਕੀਮੋ ਤਾਂ ਵੈਸੇ ਹੀ ਇੰਨੀ ਗਰਮ ਆ ਹਨਾ ਲਾਉਂਦੇ ਆ, ਤੇ ਉੱਤੇ ਕੋਈ ਪੱਖੇ ਵੀ ਤੁਸੀਂ ਦੇ ਲਓ, ਚਾਰ ਸੌ ਬੰਦ ਕਰੀ ਬੜਾ, ਏਸੀ ਸਾਰੇ
ਫਿਰ ਉਤੋਂ ਗਰਮੀ ਹੈ।
ਗੁੰਮ ਦਿੰਦੇ ਆ।
ਬੰਦ ਆ।
ਹੁਣ ਕੀ ਕਰੀਏ ਲਿਆ ਕੇ ਫਿਰ ਟਾਈਮ ਪਾਸ ਕਰਨਾ ਸੀ ਕਿੱਥੇ।
ਗਰੀਬ ਬੰਦੇ ਜੀ ਫਸੇ ਆ, ਇਲਾਜ ਮਹਿੰਗੇ, ਇਲਾਜ ਕਰਾ ਨਹੀਂ ਸਕਦੇ ਹੋਰ ਕਿਤੋਂ।
ਖੇਚਲਾ ਕਰੋਗੇ ਮਾੜੀ ਜਿਹੀ ਖੇਚਲਾ?
ਇੱਧਰ
ਨਹੀਂ।
ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਾਂ ਆਫਿਸ ਵਿੱਚ ਬੈਠ ਕੇ ਗੱਲ ਕਰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲੇਗਾ।
ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
ਸਰ, ਮੈਂ ਕੱਲ ਰਾਉਂਡ ਕਰਕੇ ਗਈ।
ਚਲੋ ਆਇਓ, ਬੈਠ ਜਾਂਦੇ ਹਾਂ। ਚਲੋ ਪਹਿਲਾਂ ਉਹ ਲੈ ਲਈ ਮਾੜਾ ਜਿਹਾ ਮੈਡੀਕਲ ਕਾਲਜ।
ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, ਪੰਜ ਪੰਜ ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਦੇ ਪੰਜ ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆਹ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ। ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ Punjab ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇੰਨਾ ਦੀ ਸੁਣਾ ਕੇ ਫਰਿਆਦ, ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਇਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ। ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਰਾਹ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ Punjab ਨੂੰ।
ਸਰਕਾਰ ਦੇ ਵੱਲੋਂ ਜਿਹੜਾ ਕਿ ਦਿੱਲੀ ਮਾਡਲ ਲਾਗੂ ਕਰਨ ਦੀ ਗੱਲ ਕਹੀ ਸੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਤੇ ਹਰ ਇੱਕ ਹਸਪਤਾਲ ਦੇ ਵਿੱਚ ਸਹੂਲਤਾਂ ਵਧੀਆ ਹੋਣਗੀਆਂ ਤਾਂ ਕਿ ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ, ਪਰ ਉੱਥੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਗਏ ਨੇ। ਬਿਊਰੋ।